ਗੱਲਬਾਤ ਕੁਛ ਨਹੀਂ ਭਾਜੀ, ਮੈਂ ਕੰਮ ਤੋਂ ਆਇਆ ਜੇ।
ਅੱਛਾ ਜੀ।
ਕੰਮ ਤੋਂ ਆਇਆ ਜੇ ਤੇ ਇੱਧਰ ਐਕਟਿਵਾ ਲੱਗੀ ਆ, ਐਕਟਿਵਾ ਤੇ ਜੇ ਐਕਟਿਵਾ ਲੱਗੀ ਜੇ ਤੇ ਆਇਆ ਮੈਂ ਤੇ ਉਹ ਕਹਿੰਦਾ ਵੀ ਸਰਦਾਰ ਮਾਮੇ ਆ ਗਏ ਤੇ ਮੈਂ ਪਤਾ ਨਹੀਂ, ਮੈਂ ਕਹਿੰਦਾ ਮਾਮੇ ਆ ਗਏ ਸਰਦਾਰ, ਤੇ ਮੈਂ ਉਹਨਾਂ ਨੂੰ ਮੈਂ ਕਿਹਾ ਭਰਾ ਤੈਨੂੰ ਕੀ ਹੋਇਆ?
ਹਾਂਜੀ। ਅੱਛਾ ਜੀ।
ਉਹਨੇ ਭਾਈ ਮੇਰੇ ਚਪੇੜ ਮਾਰਤੀ ਉਤਰ ਕੇ।
ਅੱਛਾ।
ਮੈਂ ਅੱਗੋਂ ਗਲ ਪੈਣ ਲੱਗਾ, 15 16 ਮੁੰਡੇ ਗਲ ਪੈ ਗਏ ਮੇਰੇ ਆ ਕੇ।
ਪ੍ਰਵਾਸੀ ਸਾਰੇ?
ਪ੍ਰਵਾਸੀ ਸੀ ਸਾਰੇ, ਭਈਏ ਹੀ।
ਅੱਛਾ ਜੀ।
ਆ ਇੱਥੋਂ ਦੇ ਚੋਰੀਆਂ ਚੋਰੀਆਂ ਕਰਦੇ, ਘੱਟੋ ਘੱਟ ਵੀ ਨਹੀਂ ਅੰਦਰ ਹੋਏ ਪੰਜ ਛੇ, ਨਾ ਕੁਛ।
ਨਾ ਕੋਈ ਉਹਨਾਂ ਦਾ ਆਧਾਰ ਕਾਰਡ, ਨਾ ਕੋਈ ਕੁਛ, ਇਲੀਗਲ ਇੱਥੇ ਰਹਿਣ ਦੇ।
ਕਿੰਨੇ ਵਜੇ ਦਾ ਸਮਾਂ?
ਇਹ ਭਾਜੀ ਹੈਗਾ ਜੇ ਕੋਈ 9, 9:30 ਵਜੇ।
ਤੇ ਕੀ ਕਿੱਧਰ ਨੂੰ ਜਾ ਰਹੇ ਸੀ?
ਮੈਂ ਤੇ ਕੰਮ ਤੋਂ ਆਇਆ, ਮੈਂ ਤੇ ਆਹ ਘਰ ਜੇ ਮੇਰਾ, ਆਹ ਘਰੇ ਚੱਲਾਂ ਸੀ ਮੈਂ।
ਗੱਲ ਵੀ?
ਗੱਲਬਾਤ ਕੁਛ ਨਹੀਂ, ਗੱਲਬਾਤ ਮੈਂ ਤੇ ਕੁਛ ਕਿਹਾ ਵੀ ਨਹੀਂ ਉਹਨਾਂ ਨੂੰ। ਮੈਂ ਕਿਹਾ ਭਰਾ ਤੈਨੂੰ ਕੀ ਹੋਇਆ? ਮੈਂ ਕਿਹਾ ਜਾ ਨਾ ਬੋਲ, ਤੇ ਉਹ ਆ ਕੇ ਸੁੱਟਣ ਡਿਆ ਪਿਆ ਮੇਰੇ ਨਾਲ ਹੀ।
ਪਹਿਲਾਂ ਵੀ ਕੋਈ ਰੰਜਿਸ਼?
ਪਹਿਲਾਂ ਕੁਛ ਨਹੀਂ, ਕਿਰਪਾਨਾਂ ਕਰਪੂਨਾ ਲੈ ਕੇ ਪਹਿਲਾਂ ਹੀ ਮੈਨੂੰ ਲੱਗਦਾ ਲੈ ਕੇ ਆਏ ਸੀ, ਟਾਈਮ ਚੁੱਕਦੇ ਸੀ ਤੇ ਕਿਰਪਾਨਾਂ ਕਰਪੂਨਾ ਲੈ ਕੇ ਆਏ, ਉਹਨੇ ਆ ਕੇ ਮੇਰੇ ਕੜਾ ਮਾਰਿਆ ਹੈ।
ਠੀਕ ਹੈ, ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਨਹੀਂ, ਪੁਰਾਣੀ ਮੈਂ ਤੇ ਲੱਗਦਾ ਨਹੀਂ, ਮੈਂ ਤੇ ਬਾਹਰ ਹੀ ਰਹਿੰਦਾ ਆ, ਮੈਂ ਤੇ ਰਹਿੰਦਾ ਨਹੀਂ, ਮੈਂ ਬਾਹਰ ਰਹਿੰਦਾ ਜੇ, ਮੈਂ ਫੋਟੋਗ੍ਰਾਫਰੀ ਦਾ ਕੰਮ ਕਰਦਾ ਆ।
ਤੇ ਤੁਹਾਨੂੰ ਪੱਗ ਕਿੱਥੇ ਤੁਹਾਡੀ ਪੱਗ ਲਾਈ ਆ?
ਪੱਗ ਨਾਲ ਹੀ ਲੱਗੇ।
ਨਾਲ ਲੱਗੇ ਆ?
ਨਾਲ ਲੱਗੇ, ਬੇਅਦਬੀ ਕੀਤੀ ਦਸਤਾਰ ਦੀ।
ਠੀਕ ਹੈ।
ਪੁਲਿਸ ਨੂੰ ਹਾਲੇ ਕੀਤਾ ਆ ਫੋਨ, ਪਰ ਹਾਲੇ ਕਾਰਵਾਈ ਤੇ ਕੋਈ ਨਹੀਂ ਹੋਈ। ਸੱਟ ਆ ਵੇਖੋ, ਇੱਥੇ ਕੜਾ ਮਾਰਿਆ ਜੇ, ਇੱਥੇ ਦੰਦ ਤੇ ਲੱਗੀ ਜੇ ਮੇਰੇ।
ਮੌਕੇ ਤੇ ਪੁਲਿਸ ਆਈ?
ਆ ਬਾਕੀ ਆ ਕਿਰਪਾਨ ਮਾਰੀ ਜੇ ਇੱਥੇ।
ਮੌਕੇ ਤੇ ਨਹੀਂ ਆਈ ਹਾਲੇ, ਕਿਰਪਾਨ ਵੱਜੀ ਜੇ ਆ ਵੇਖੋ ਮੇਰੇ।
ਇੱਥੇ ਕਰਾ ਮੇਰੇ ਵੀ ਗੁੱਟ ਤੇ ਵੱਜੀ ਜੇ।
ਇੱਕ ਮਿੰਟ ਭਾਜੀ, ਇੱਕ ਮਿੰਟ, ਕਿੰਨੇ ਕੁ ਜਾਣੇ ਆਏ?
ਘੱਟੋ ਘੱਟ ਵੀ ਨਹੀਂ ਮੇਰੇ ਖਿਆਲ ਨਾਲ 17 20 ਜਣੇ ਹੈਗੇ ਸੀ।
ਸਾਰੇ ਪ੍ਰਵਾਸੀ ਸੀ?
ਸਾਰੇ ਪ੍ਰਵਾਸੀ ਸੀ।
ਇੱਕ ਮਿਲਖਾ ਸੀ ਪੰਡੋਰੀ ਦਾ, ਪੰਡੋਰੀ ਦਾ ਹੀ ਆ
ਇੱਕ ਮਿਲਖਾ ਪੰਡੋਰੀ ਦਾ।
ਅੱਗੇ ਵੀ?
ਉਹ ਵੀ ਭਈਆ ਹੀ ਆ।
ਪੰਡੋਰੀ ਦਾ। ਉਹਨੂੰ ਮੈਂ ਤੇ ਕਹਿੰਦਾ ਗ੍ਰਿਫਤਾਰ ਕਰੋ ਜਲਦੀ ਤੋਂ ਜਲਦੀ।
ਤੁਸੀਂ ਹੁਣ ਮੰਗ ਕੀ ਜਥੇਬੰਦੀਆਂ
ਅੱਗੇ ਵੀ ਖਤਰਾ ਤਾਂ?
ਅੱਗੇ ਵੀ ਖਤਰਾ ਆ ਭਾਜੀ, ਹੁਣ ਤੇ ਖਤਰਾ ਹੀ ਖਤਰਾ ਹੈ, ਸਾਰੇ ਤੇ ਪ੍ਰਵਾਸੀ ਆ।
ਜਥੇਬੰਦੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਜਥੇਬੰਦੀਆਂ ਨੂੰ ਇਹ ਬੇਨਤੀ ਆ ਕਿ ਸਾਡਾ ਸਾਥ ਦਿਓ ਆ ਕੇ ਜਲਦ ਤੋਂ ਜਲਦ, ਤੇ ਇਹਨਾਂ ਨੂੰ ਮੈਂ ਤੇ ਕਾਨੂੰਨ ਨੂੰ ਅਪੀਲ ਕਰਦਾ ਹਾਂ ਕਿ ਥੋੜੀ ਬਹੁਤੀ।
ਕੀ ਲੱਗਦਾ ਕਿ ਅੱਗੇ ਵੀ ਜਿਹੜਾ ਮੁੱਦਾ ਚੱਲ ਰਿਹਾ ਪੰਜਾਬੀਆਂ ਪ੍ਰਵਾਸੀਆਂ ਦਾ, ਦਬਾਅ ਪ੍ਰਵਾਸੀਆਂ
ਉਹ ਨਹੀਂ ਭਾਜੀ, ਬਹੁਤ ਖਤਰੇਦਾਰ ਹੈਗਾ ਆ, ਖਤਰੇ ਇੱਥੇ ਰਹਿ ਹੀ ਕਿੰਨੇ ਕੁ ਘਰ ਗਏ, ਚਾਰ ਪੰਜ ਤੇ ਪੰਜਾਬੀਆਂ ਦੇ ਘਰ ਆ ਸਾਰੇ ਗਲੀ 'ਚ, ਬਾਕੀ ਸਾਰੇ ਭਈਏ ਜੇ।
ਕੀ ਲੱਗਦਾ ਕਿ ਉਹ ਮੁੱਦਾ ਸਹੀ ਚੁੱਕਣ ਦੇ ਆ ਜਿਹੜਾ ਇਹ ਕਾਂਡ ਵੀ ਹੋਇਆ ਇੱਕ ਛੋਟੇ
ਇਹ ਬਿਲਕੁਲ ਸਹੀ।
ਉਹ ਨਹੀਂ, ਬਿਲਕੁਲ ਸਹੀ ਆ, ਬਿਲਕੁਲ ਸਹੀ ਆ ਭਾਜੀ।
ਬੱਚੇ ਨਾਲ ਕਾਂਡ ਵੀ ਹੋਇਆ?
ਇਹਨਾਂ ਨੇ ਮਹੱਲੇ ਭਾਜੀ, ਮਹੱਲੇ 35 40 ਜਾਣੇ ਲਾਗੇ ਖਲੋਤੇ ਰਹੇ, ਕੋਈ ਸਾਥ ਨਹੀਂ ਦਿੱਤਾ। ਭਰਾ ਮੇਰਾ ਆਇਆ ਆ, ਉਹਨੂੰ ਵੀ ਡੇ ਕੁੱਟਣ ਨਾਲ ਹੀ।
ਮੈਂ ਰਾਮਨਗਰ ਕਲੋਨੀ ਦੇ ਰਹਿਣ ਵਾਲੇ। ਮੈਨੂੰ ਨਾ ਫੋਨ ਗਿਆ ਵਾ ਭੈਣ ਜੀ ਅਮਰਦੀਪ, ਮੈਨੂੰ ਨੀ ਪਤਾ, ਮੈਂ ਘਰ ਲੰਮੇ ਪਈ ਹਾਂ ਕਿ ਇੱਥੇ ਸਾਡੇ ਵਿਚਾਰੇ ਦੋ ਬੱਚੇ ਆ, ਉਹਨਾਂ ਦਾ ਨਾ ਮਾਂ ਨਾ ਪਿਓ ਆ। ਉਹਨਾਂ ਦੋਵਾਂ ਬੱਚਿਆਂ ਨੂੰ ਆਣ ਕੇ ਭਈਏ ਮੁੰਡੇ ਆ ਜਿਹੜੇ ਗਲ ਪਏ, ਕਿਰਪਾਨਾਂ ਦਾਤਰ ਉਹਨਾਂ ਦੇ ਕੋਲ ਆ। ਮੈਂ ਭੱਜਿਆ ਹੀ ਮੌਕੇ ਤੇ ਮੇਰੇ ਆਉਂਦਿਆਂ ਨੂੰ ਚਲ ਗਏ ਆ। ਦਸਤਾਰ ਨਿੱਕੇ ਮੁੰਡੇ ਦੀ ਲਾਹ ਕੇ ਲੈ ਗਏ ਆ, ਠੀਕ ਆ, ਨਾਲ ਹੀ ਲੈ ਗਏ ਆ। ਵੇਖੋ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਗੰਦ, ਕੋਈ ਮੁੱਦਾ ਨਹੀਂ ਇੱਥੇ ਚੁੱਕਦਾ, ਸਭ ਡਰਦੇ ਆ। ਆਪਾਂ ਕਹਿੰਦੇ ਆ ਵੇਖੋ ਸਾਰੇ ਧੀਆਂ ਭੈਣਾਂ ਵਾਲੇ ਆ, ਇੱਥੇ ਮੁਹੱਲੇ ਦੇ ਵਿੱਚ ਜੋ ਵੀ ਗੰਦ ਵਾ ਨਾ ਉਹ ਨਿਕਲਣਾ ਚਾਹੀਦਾ। ਅੱਜ ਹੋਇਆ ਵੀ ਉਹ ਬੱਚਾ ਕੰਮ ਤੋਂ ਆਇਆ, ਉਹਦਾ ਮੁੰਡੇ ਦਾ ਨਾਂ ਉਹਨਾਂ ਦਾ ਮਾਂ ਨਾ ਪਿਓ, ਦੋਵੇਂ ਨਿੱਕੇ ਨਿੱਕੇ ਬੱਚੇ ਪਲੇ ਆ ਮੁਹੱਲੇ ਦੇ ਸਿਰ ਤੇ। ਚਲੋ ਉਹ ਬੱਚੇ ਰਹਿੰਦੇ, ਕੰਮ ਤੋਂ ਆਏ ਮੁੰਡੇ, 15 16 20 ਮੁੰਡੇ ਆਏ ਆ, ਉਹਦੇ ਗਲ ਪੈ ਗਏ। ਭਈਏ ਆ, ਉਹ ਮੁੰਡਿਆਂ ਦੇ ਵੀ ਭਈਏ ਆ, ਮੈਂ ਨਹੀਂ ਵੇਖੇ, ਉਹਨਾਂ ਦੱਸਿਆ ਵਾ। ਵੇਖੋ ਭਈਏ ਮੁੰਡੇ ਆ, ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾਹ ਕੇ ਖੜਨ, ਹੱਥੀਂ ਪੈਣ, ਕਿੱਡੀ ਗੱਲ ਮਾੜੀ ਆ।
ਪਰ ਇੱਥੇ ਇਹ ਕੋਈ ਮੁਰਦਾ ਨਹੀਂ ਚੁੱਕਦਾ, ਕੋਈ ਬੰਦਾ ਨਹੀਂ ਗੱਲ ਕਰਦਾ।
ਝਗੜਾ ਹੋਇਆ, ਦਸਤਾਰ ਸੀ ਕਿ ਦਸਤਾਰ ਲਾ ਕੇ?
ਦਸਤਾਰ ਲਾਹ ਕੇ ਲੈ ਗਏ ਨਿੱਕੇ ਮੁੰਡੇ ਦੀ।
ਅੱਛਾ, ਲਾ
ਇੱਕ ਮੁੰਡੇ ਦੀ ਲਾਹ ਕੇ ਨਾਲ ਲੈ ਗਏ। ਜਦੋਂ ਮੈਂ ਆਈ ਮੌਕੇ, ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਹੈਗੀਆਂ।
ਝਗੜਾ ਕਿਹੜੀ ਗੱਲ ਦਾ ਹੈਗਾ?
ਇਹ ਗੱਲ ਦਾ ਝਗੜਾ ਨੂੰ ਉਹ ਕਿਤੇ ਉਹਨੂੰ ਗਿਆਨੀ ਗਿਆਨੀ ਕਹਿੰਦੇ, ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰਾ ਨਾਂ ਲੈ। ਉਹਨੇ ਇੰਨੀ ਗੱਲ ਕੀ ਉਹਨਾਂ ਚਪੇੜਾਂ ਮਾਰਤੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾਹ ਕੇ ਲੈ ਗਏ, ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ।
ਬੰਦੇ ਆਏ ਸੀ?
15-16 ਮੁੰਡੇ ਆਂਦੇ ਹੈਗੇ, ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ।
ਉਹ ਮੁੰਡੇ ਕਿੱਥੇ ਕਿ ਕਦੋਂ ਆਏ?
ਕਿਸੇ ਨੇ ਮਹੱਲੇ ਦੇ ਵੀ ਆ ਤੇ ਬਾਹਰ ਦੇ ਵੀ ਆ। ਜੇ ਮਹੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਆਉਂਦੇ ਆ, ਜੇ ਬਾਹਰੋਂ ਮੁੰਡੇ ਨਾ ਮਹੱਲੇ ਦੇ ਨਾਲ ਲਿਆਉਣ ਤੇ ਬਾਹਰ ਦੇ ਮੁੰਡੇ ਆ ਨਹੀਂ ਸਕਦੇ।
ਕੋਈ ਅਸਲਾ ਵਗੈਰਾ?
ਦਾਤਰ ਕਿਰਪਾਨਾਂ ਦੇ ਉਹਨਾਂ ਦੇ ਕੋਲ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਅਸੀਂ ਕਾਰਵਾਈ ਇਹ ਚਾਹੁੰਦੇ, ਵੇਖੋ ਇਹ ਥੋੜੀ ਜਿਹੜੀ ਜੋ ਵੀ ਹੈ ਨਾ ਸਖਤਾਈ ਕੀਤੀ ਜਾਵੇ। ਸਾਡੇ ਜਥੇਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਵਿਚਾਰੇ ਬੱਚਿਆਂ ਦਾ ਮੁੱਲ ਪਾਉਣ। ਇੱਥੇ ਕਿਸੇ ਨੇ ਸੁਣਾਈ ਨਹੀਂ ਇਹਨਾਂ ਦੀ ਕਰਨੀ।
ਇਹ ਪਹਿਲੇ ਵੀ ਰਾਮਨਗਰ ਤੋਂ
ਰਾਮਨਗਰ ਦੇ ਵਿੱਚ ਬਹੁਤ ਕੁਝ ਹੁੰਦਾ ਵਾ।
ਪੁਲਿਸ ਚੈਕਿੰਗ ਕਰਨ?
ਪੁਲਿਸ ਵਾਲੇ ਜਦੋਂ ਕੋਈ ਗੱਲ ਬਣਦੀ ਉਦੋਂ ਆਉਂਦੇ, ਉਦਾਂ ਨਹੀਂ ਜੋ ਕੋਈ ਵੀ ਹੁੰਦਾ।
ਉਹਦਾ ਕੋਈ ਨਹੀਂ ਗੇੜਾ?
ਉਦਾਂ ਕੋਈ ਨਹੀਂ ਆਉਂਦਾ। ਪੀਸੀ ਆਏ ਹੁੰਦੇ, ਗੇੜਾ ਮਾਰ ਕੇ ਚਲ ਜਾਂਦੇ, ਦੋ ਜਣੇ ਹੁੰਦੇ ਆ। ਉਦੋਂ ਬੱਚੇ ਗਾਂਹ ਪਛਾਂਹ ਜਾਂਦੇ ਆ। ਸਾਡੇ ਮਹੱਲੇ ਬਾਹਰ ਦੇ ਬੰਦੇ ਵੀ ਆਉਂਦੇ ਆ ਤੇ ਮਹੱਲੇ 'ਚ ਬਹੁਤ। ਅਸੀਂ ਕਹਿੰਦੇ ਆ ਜਿਹੜੇ ਭਈਏ ਆ ਜਾਂ ਬੰਗਾਲੀ ਆ, ਕਿਸੇ ਦੇ ਦੋਖੀ ਨਹੀਂ ਹੈਗੇ। ਅਸੀਂ ਇਹ ਗੱਲ ਕਹਿੰਦੇ ਜਿਹਨਾਂ ਦੇ ਆਧਾਰ ਕਾਰਡ ਆ, ਉਹ ਰਹਿਣ, ਜਿਨ੍ਹਾਂ ਦੇ ਘਰ ਹੋਣ, ਜੋ ਕਿਰਾਏਦਾਰ ਜਿਸ ਤਰ੍ਹਾਂ ਬਾਹਰ ਕਹਿਣ ਦੇ ਬਾਬੇ, ਉਦਾਂ ਇਹ ਕੱਢੇ ਜਾਣ। ਹਾਂਜੀ, ਸਾਡੇ ਮਹੱਲੇ ਦੇ ਸਾਡੇ ਸਿੱਖ ਬੱਚੇ ਸਾਡੇ ਜਿਨ੍ਹਾਂ ਦੀ ਬੇਇੱਜ਼ਤੀ ਕੀਤੀ ਆ, ਦਸਤਾਰਾਂ ਲਾਹੀਆਂ, ਬਹੁਤ ਗਲਤ ਆ।
ਜਥੇਬੰਦੀ ਵੀ ਕੀ ਅਪੀਲ?
ਅਸੀਂ ਜਥੇਬੰਦੀ ਨੇ ਹੱਥ ਜੋੜ ਕੇ ਬੇਨਤੀ ਕਰਦੇ ਸਾਡੀ ਜਿੱਥੇ ਵੀ ਆਵਾਜ਼ ਸੁਣਨ ਸਾਨੂੰ ਆਣ ਕੇ ਇਹਨਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ। ਇਹਨਾਂ ਬੱਚਿਆਂ ਦਾ ਮਾਂ ਪਿਓ ਨਹੀਂ ਹੈਗਾ, ਇਹਨਾਂ ਦੇ ਹੱਥ ਜੋੜ ਕੇ ਇਹਨਾਂ ਦੇ ਬੇਨਤੀ ਆ ਵੀ ਇਹਨਾਂ ਦੀ ਦਸਤਾਰ ਦਾ ਮੁੱਲ ਪਾਓ, ਸਾਥ ਦੇਣ ਇਹਨਾਂ ਨੂੰ ਆਣ ਕੇ।
ਇੱਥੇ ਹੁਣੇ ਹੀ ਨਾ ਮੁੰਡੇ ਆ ਦੋ ਵਿਚਾਰੇ ਬੱਚੇ, ਉਹਨਾਂ ਦਾ ਮਾਂ ਤੇ ਪਿਓ ਨਹੀਂ ਹੈਗਾ ਤੇ ਕੋਈ ਅਣਪਛਾਤੇ ਮੁੰਡੇ ਕਾਫੀ ਆ ਪ੍ਰਵਾਸੀ ਵਿੰਗ, ਜਿਨ੍ਹਾਂ ਨੇ ਆਣ ਕੇ ਉਹਨਾਂ ਨੂੰ ਉਠਾ ਲਿਆ, ਉਹਨਾਂ ਦੀਆਂ ਦਸਤਾਰਾਂ ਵੀ ਨਾਲ ਲੈ ਗਏ, ਬਹੁਤ ਕੁੱਟਮਾਰ ਕੀਤੀ। ਤੇ ਅਸੀਂ ਇਹ ਕਹਿਣਾ ਚਾਹੁੰਦੇ ਇਹਨਾਂ ਦੇ ਜਿਹੜਾ ਬਾਇਓਡਾਟਾ ਇਹਨਾਂ ਦਾ ਚੈੱਕ ਕੀਤਾ ਜਾਵੇ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਚੈੱਕ ਕੀਤੇ ਜਾਣ ਇੱਥੋਂ। ਤੇ ਇਹ ਜਿਹਦੇ ਆਧਾਰ ਕਾਰਡ ਨੇ, ਜਿਹੜਾ ਕੋਈ ਆਪਣਾ ਪੂਰਾ ਸਬੂਤ ਨਹੀਂ ਦਿੰਦਾ, ਉਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਅੱਜ ਗੱਲ ਕੀ ਹੋਈ? ਝਗੜਾ ਕਿਸ ਗੱਲ ਦਾ?
ਗੱਲ ਪੂਰੀ ਦਾ ਮੈਨੂੰ ਵੀ ਖਾਸ ਨਹੀਂ ਪਤਾ, ਮੈਂ ਲੜਦੇ ਵੇਖੇ, ਘੁਲਦੇ ਵੀ ਰੋਡ ਆਏ।
ਕਿੰਨੇ ਜਣੇ ਸੀ?
ਕਾਫੀ ਉੱਥੇ 40-50 ਜਣੇ ਸੀ।
40-50 ਮੁੰਡੇ ਆਏ?
ਹਾਂਜੀ।
ਇਹ ਵੀ ਰਾਮਨਗਰ ਕਲੋਨੀ ਕਾਫੀ ਬਦਨਾਮ ਹੈ।
ਹਾਂਜੀ, ਪਹਿਲੇ ਵੀ ਇਦਾਂ ਹੀ ਆ। ਥੋੜਾ ਚਿਰ ਪਹਿਲਾਂ ਵੀ, ਅੱਜ ਤੋਂ ਪਿਛਲੇ ਦਿਨ ਵੀ ਇੱਥੇ ਦਸਤਾਰ ਲੱਥੀ ਸੀ ਗੁਰਭੇਜ ਸਿੰਘ।
ਪਰ ਪੁਲਿਸ ਜੇ ਗੱਲ ਕਰਦੀ ਹੈ, ਪੁਲਿਸ ਦਾ ਕੀ ਹੈ? ਪੁਲਿਸ ਆਉਂਦੀ ਜਾਂ ਕਿਹੜੀ ਲੱਗਦੀ ਹੈ?
ਨਹੀਂ, ਪੀਸੀਆਰ ਤੇ ਫੋਨ ਕੀਤਾ, ਮੌਕੇ ਤੇ ਆਏ।
ਹਾਂ।
ਹਾਂਜੀ, ਹੁਣ ਕਾਰਵਾਈ ਚਾਹੁੰਦੇ ਬਸ ਇਹੀ ਅਸੀਂ ਆਨੇ
ਕਈ ਵਾਰੀ ਇਸ ਇਲਾਕੇ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਨੇ, ਉਸ ਤੋਂ ਬਾਅਦ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਧਰ ਰੂਟੀਨ ਦੇ ਵਿੱਚ ਉਹਨਾਂ ਆਪਣੀ ਗੇੜੀ ਰੱਖਣਗੇ। ਪੁਲਿਸ ਗੇੜਾ ਲਾਉਣ ਆਉਂਦੀ ਹੈ ਵੈਸੇ?
ਨਹੀਂ।
ਨਹੀਂ ਆਉਂਦੀ।
ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਪੱਗਾਂ ਨਾਲ ਲੱਗ ਗਏ।
ਹਾਂਜੀ, ਪੱਗਾਂ ਨਾਲ ਲੈ।
ਕੀ ਬੇਨਤੀ ਕਰਨੀ ਚਾਹੁੰਦੇ?
ਬੇਨਤੀ ਕਰਨੀ ਚਾਹੁੰਦੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬੱਚਿਆਂ ਨੂੰ। ਇਹਨਾਂ ਦਾ ਮਾਂ ਪਿਓ ਨਹੀਂ, ਮਾਂ ਪਿਓ ਮੇਟਰ ਹੈਗੇ, ਇਹਨਾਂ ਨੂੰ ਇਨਸਾਫ ਮਿਲਣਾ।
ਇਹ ਜੀ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਹਾਂ ਤੇ ਜੋ ਵੀ ਮਾਮਲਾ ਹੋਊਗਾ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਹੈ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਲੋਕਾਂ ਦੇ ਖਿਲਾਫ ਕੰਪਲੇਂਟ ਦਿੱਤੀ ਗਈ?
ਫਿਲਹਾਲ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਮਿਲੀ, ਸਿਰਫ ਸਾਨੂੰ ਇੰਨਾ ਮੈਸੇਜ ਮਿਲਿਆ ਸੀਗਾ ਕਿ ਇੱਥੇ ਜਿਹੜਾ ਵਾ ਝਗੜਾ ਹੋਇਆ ਵਾ। ਆਪਾਂ ਮੌਕੇ ਤੇ ਆਏ ਹਾਂ, ਜੋ ਵੀ ਸਾਨੂੰ ਕੰਪਲੇਂਟਸ ਆਉਣਗੀਆਂ ਉਹਦੇ ਅਕੋਰਡਿੰਗ ਆਪਾਂ ਕਾਰਵਾਈ ਕਰਾਂਗੇ।
ਤੁਸੀਂ ਦੇਖ ਰਹੇ ਹੋ Star News Punjabi.